ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਰਬਤ ਸੰਗਤ ਜੀਓ, ਆਪ ਜੀ ਉਸ ਪਿਆਰੇ ਪ੍ਰਭੂ ਦੀ ਗੋਦ ਦੇ ਵਿੱਚ ਆਨੰਦ ਮਾਣ ਰਹੇ ਹੋ। ਅੱਜ ਆਪ ਜੀ ਦੇ ਨਾਲ ਗ੍ਰੰਥ ਤੋਂ ਹਰਬਾਣੀ ਸਾਂਝੀ ਕਰਨੀ ਆ, ਕਿਉਂਕਿ ਸਮਾਂ ਵੀ ਕਾਫੀ ਹੋ ਗਿਆ। ਅੰਦਾਜ਼ਨ ਦੋ ਕੁ ਮੋਹਰਾਂ ਪੜ੍ਹਾਂਗੇ। ਇੱਕ ਸਾਰੇ ਹੀ ਬੁਲਾਰਿਆਂ ਨੇ ਇੱਕ ਚੀਜ਼ ਤੇ ਜ਼ੋਰ ਦਿੱਤਾ ਹੈ, ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਸੋ ਸਰਬਤ ਸੰਗਤ ਜੀਓ, ਸੱਚੇ ਪਾਤਸ਼ਾਹ ਜੀ ਨੇ ਇਹ ਪਹਿਲਾ ਹੀ ਸ਼ਬਦ, ਪਹਿਲਾ ਹੀ ਅਸੂਲ ਸਮਾਜ ਨੂੰ ਕਿਉਂ ਦਿੱਤਾ? ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਅਗਰ ਮਾਨਵ ਜਾਤੀ ਇਸ ਅਸੂਲ ਦੇ ਵਿੱਚ ਬੱਝ ਜਾਵੇ ਤੇ ਬਾਕੀ ਦੇ ਜਿਹੜੇ 32 ਅਸੂਲ ਨੇ, ਉਹ ਆਟੋਮੈਟਿਕਲੀ ਸਮਾਜ ਜਿਹੜਾ ਅਪਣਾ ਲਊਗਾ। ਜੇ ਪਹਿਲਾ ਹੀ ਅਸੂਲ ਨਾ ਅਪਣਾਇਆ, ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ, ਤੇ ਫਿਰ ਬਾਕੀ ਦੇ ਜਿਹੜੇ 32 ਅਸੂਲ ਨੇ, ਉਹ ਮੰਨਣੇ ਸੰਭਵ ਨਹੀਂ ਹੈ। ਸੋ ਆਓ ਥੋੜ੍ਹਾ ਜਿਹਾ ਵਿਚਾਰ ਜੋ ਸੱਚੇ ਪਾਤਸ਼ਾਹ ਨੇ ਸਮਝ ਦਿੱਤੀ ਹੈ ਇਸ ਸ਼ਬਦ ਦੀ, ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ, ਇੱਥੇ ਥੋੜ੍ਹਾ ਜਿਹਾ ਵਿਚਾਰ ਕਰੀਏ। ਅਕਾਲ ਪੁਰਖ ਨੇ ਇਹ ਕਿਉਂ ਨਹੀਂ ਫਰਮਾਨ ਕਰ ਦਿੱਤਾ ਕਿ ਨਿਰਗੁਣ ਜੋਤ ਦਾ ਇਸ਼ਟ ਮੰਨਣਾ? ਅਕਾਲ ਪੁਰਖ ਵਿੱਚ ਕਿਉਂ ਲਿਖ ਦਿੱਤਾ? ਸਾਰਾ ਸੰਸਾਰ ਕਹਿੰਦਾ ਹੈ ਅਕਾਲ ਪੁਰਖ ਦੀ ਜੋਤ ਨੂੰ ਮੰਨਣਾ ਹੈ, ਲੇਕਿਨ ਅਕਾਲ ਪੁਰਖ ਨੇ ਕੀ ਕਹਿ ਦਿੱਤਾ? ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਇਹਨੂੰ ਜੋਤ ਦਾ ਇਸ਼ਟ ਮੰਨਣਾ ਵੀ ਲਿਖ ਸਕਦੇ ਸੀ ਪਰਮੇਸ਼ਰ। ਸੋ ਇਹ ਤੇ ਵਿਚਾਰ ਕਰਨਾ ਬੜਾ ਜ਼ਰੂਰੀ ਬਣਦਾ। ਦਾਸ ਦੇ ਮਨ ਵਿੱਚ ਇਹ ਕਾਫੀ ਦੇਰ ਤੋਂ ਇਹ ਵਿਚਾਰ ਆ ਰਿਹਾ, ਸੋ ਅੱਜ ਆਪ ਜੀ ਦੇ ਨਾਲ ਸਾਂਝਾ ਕਰਨਾ, ਕਿਉਂਕਿ ਮੇਰੇ ਵੀਰਾਂ ਨੇ, ਇਹ ਬਹੁਤ ਅੱਛੀ ਗੱਲ ਹੈ। ਜੇ ਪਹਿਲੇ ਅਸੂਲ ਤੇ ਹੀ ਆਪਾਂ ਥੋੜ੍ਹਾ ਜਿਹਾ ਵਿਚਾਰ ਕਰ ਲਈਏ ਤੇ ਹੋ ਸਕਦਾ ਹੈ ਬਾਕੀ ਦੇ ਜਿਹੜੇ 32, ਕਿਉਂਕਿ 33 ਅਸੂਲ ਮਹਾਰਾਜ ਨੇ ਲਿਖਾਏ ਨੇ, ਬਾਕੀ 32 ਅਸੂਲ ਵੀ ਸ਼ਾਇਦ ਅਸੀਂ ਅਪਣਾ ਲਾਂਗੇ।
ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਇਹਦਾ ਮਤਲਬ ਇਹ ਹੋਇਆ ਕਿ ਜਿਸ ਦੀ ਉਹ ਨਿਰਗੁਣ ਜੋਤ ਹੈ, ਉਹ ਕੌਣ ਹੈ? ਉਹ ਅਕਾਲ ਪੁਰਖ ਹੈ। ਇਹਦੇ ਵਿੱਚ ਅਕਾਲ ਮਾਤਾ ਨਹੀਂ ਆਖਿਆ, ਅਕਾਲ ਪੁਰਖ ਆਖਿਆ। That means ਉਹ ਪੁਰਖ ਆ, ਉਹ ਬੰਦਿਆਂ ਵਰਗਾ ਬੰਦਾ ਨਜ਼ਰ ਆਉਂਦਾ ਹੈ, ਜੇ ਦੇਖਣ ਵਾਲੀ ਦਿਵ ਦ੍ਰਿਸ਼ਟੀ ਉਹ ਦੇ ਦੇਵੇ, ਫਿਰ ਉਹ ਮਾਤਾ ਨਜ਼ਰ ਨਹੀਂ ਆਉਂਦੀ। ਉਸੇ ਦੇ ਵਿੱਚ ਹੀ, ਕਿਉਂਕਿ ਉਹ ਅਕਾਲ ਪੁਰਖ ਹੈ, ਉਹ ਐਸਾ ਪੁਰਖ ਆ ਜਿਹਦੇ ਵਿੱਚ ਜੇ ਇਹ ਕਹਿ ਲਓ ਕਿ ਮਾਂ ਵੀ ਨਜ਼ਰ ਆਊਗੀ ਤੇ ਪਿਓ ਵੀ ਨਜ਼ਰ ਆਊਗਾ। ਅਕਾਲ ਕਿਉਂ ਆਖਿਆ? ਕਿਉਂਕਿ ਸਾਰਾ ਹੀ ਸਮਾਂ ਉਹਦੇ ਅੰਦਰ ਹੈ, ਸਮਾਂ ਉਸ ਤੋਂ ਬਾਹਰ ਨਹੀਂ ਹੈ। ਉਹ ਐਸਾ ਪੁਰਖ ਹੈ। ਉਹ ਕੌਣ ਹੈ? ਉਹ ਇੱਕੋ ਇੱਕ ਭਗਵਾਨ, ਜਿਹਦੇ ਅੰਦਰ ਹੀ ਜੋਤ ਹੈ, ਬਾਹਰ ਜੋਤ ਨਹੀਂ ਹੈ। ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਹੁਣ ਅੱਗੇ ਜਾ ਕੇ ਪ੍ਰਮਾਤਮਾ ਕੀ ਕਹਿੰਦੇ ਨੇ ਕਿ ਜਿਸ ਸਰੀਰ ਵਿੱਚ ਪ੍ਰਗਟ ਹੋਵੇ ਉਸ ਦਾ ਸਤਿਕਾਰ ਕਰਨਾ। ਹੁਣ ਅਕਾਲ ਪੁਰਖ ਤੇ ਪਹਿਲਾਂ ਗੁਰੂ ਪੀਰ ਪੈਗੰਬਰ ਅਵਤਾਰਾਂ ਦੇ ਵਿੱਚ ਵੀ ਖੇਡ ਕਰਦੇ ਰਹੇ, ਉੱਥੇ ਪਰਮੇਸ਼ਰ ਸਵੈਮ ਪ੍ਰਗਟ ਨਹੀਂ ਹੋਇਆ। ਕੀ ਕਰਦਾ ਰਿਹਾ? ਆਪਣਾ ਸੰਦੇਸ਼ ਦਿੰਦਾ ਰਿਹਾ। ਇੱਥੇ ਸੰਦੇਸ਼ ਦਿੱਤਾ ਨਹੀਂ, ਬਾਹਰੋਂ ਕਿਤੋਂ ਨਹੀਂ ਆਇਆ, ਇੱਥੇ ਸੰਦੇਸ਼ ਅੰਦਰੋਂ ਦਿੱਤਾ ਹੈ। ਦਾਸ ਨੇ ਇੱਕ ਹਰਬਾਣੀ ਪੜ੍ਹੀ, ਉਹਦੇ ਵਿੱਚ ਇਹ ਲਿਖਿਆ ਹੋਇਆ ਕਿ ਮੈਂ ਇਹ ਜਿਹੜਾ ਸਰੀਰ ਹੈ ਮੇਰਾ, ਮੈਂ ਇਸ ਨੂੰ ਇੱਕ ਬਾਵਰਚੀ ਖਾਨਾ ਬਣਾਇਆ। ਉਹਦੇ ਵਿੱਚ ਬਾਵਰਚੀ ਖਾਨਾ ਆਇਆ, ਬਾਵਰਚੀ ਖਾਨਾ that means ਰਸੋਈ, ਕਿਚਨ। ਮੈਂ ਇਸ ਨੂੰ ਇੱਕ ਰਸੋਈ ਬਣਾ ਲਿਆ ਜਿਹਦੇ ਵਿੱਚ ਮੈਂ ਇਹ ਨਾਮ ਭੰਡਾਰਾ ਤਿਆਰ ਕੀਤਾ ਹੈ। ਅੱਗੇ ਕੀ ਸੀਗਾ? ਅੱਗੇ ਪਰਮੇਸ਼ਰ ਨਾਮ ਭੰਡਾਰਾ ਕਿਸੇ ਵੀ ਗੁਰੂ ਪੀਰ ਪੈਗੰਬਰ ਅਵਤਾਰ ਨੂੰ ਦਿੰਦੇ ਸੀ, ਅੱਗੇ ਉਹ ਫਿਰ ਆਪਣੇ ਜਨ ਭਗਤਾਂ ਨੂੰ ਵੰਡ ਦਿੰਦੇ ਸੀ ਕਿ ਇਸ ਸ਼ਬਦ ਦੇ ਨਾਲ ਤੁਸੀਂ ਪਰਮੇਸ਼ਰ ਦੇ ਨਾਲ ਜੁੜੋ। ਹੁਣ ਕੀ ਹੋਇਆ? ਹੁਣ ਪਰਮੇਸ਼ਵਰ ਨੇ ਆਪਣਾ ਇਸ ਮਾਤ ਲੋਕ ਦੇ ਉੱਤੇ ਸਰੀਰ ਇੱਕ ਬਣਾਇਆ ਜਿਹਨੂੰ ਸੰਭਲ ਕਿਹਾ ਗਿਆ। ਸੰਭਲ ਉਹ ਜਿਹਨੂੰ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਆਖਿਆ ਕਿ ਉਸ ਅਕਾਲ ਪੁਰਖ ਦੀ ਸੰਭਲ ਦੇ ਵਿੱਚ ਖੇਡ ਹੋਣੀ ਹੈ। ਸੰਭਲ ਨੂੰ ਉਹਨੇ ਆਪਣਾ ਬਾਵਰਚੀ ਖਾਨਾ ਬਣਾ ਕੇ ਉਹਦੇ ਵਿੱਚ ਹੀ ਸ਼ਬਦ ਤਿਆਰ ਕੀਤਾ। ਸ਼ਬਦ ਕਿਤੋਂ ਲਿਆਂਦਾ ਨਹੀਂ, ਅੰਦਰ ਹੀ ਸ਼ਬਦ ਤਿਆਰ ਕਰਕੇ ਉਹ ਸੰਸਾਰ ਨੂੰ ਦਿੱਤਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹੁਣ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਹੈ ਕੀ? ਸਿਰਫ ਤੇ ਸਿਰਫ ਉਸ ਸੋ ਦੇ ਗੁਣ ਨੇ।
ਔਰ ਉਹ ਜਿਹੜੇ ਸੋ ਦੇ ਗੁਣ ਨੇ, ਉਸੇ ਨੇ ਹੀ ਆਖਿਆ, ਉਸ ਸੋ ਨੇ ਹੀ ਆਖਿਆ ਕਿ ਮੇਰੀ ਅਕਾਲ ਪੁਰਖ ਨਿਰਗੁਣ ਨਿਰੰਕਾਰ ਦੀ ਤੂੰ ਜੈ ਕਰ। ਇਹਦਾ ਹੀ ਇਸ਼ਟ ਮੰਨਣਾ ਹੈ। ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਸੋ ਆਓ ਅੱਗੇ ਚੱਲੀਏ। 26 ਸਾਵਣ ਸ਼ਹਿਨਸ਼ਾਹੀ ਸੰਮਤ 11, ਪਿੰਡ ਢਿੱਲਵਾਂ, ਜ਼ਿਲ੍ਹਾ ਕਪੂਰਥਲਾ, ਹਜ਼ਾਰਾ ਸਿੰਘ ਦੇ ਗ੍ਰਹਿ ਇਹ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਸਰਵਣ ਕਰਦੇ ਹਾਂ। ਜਿੱਥੇ ਇਸ਼ਾਰਾ ਹੋ ਜਾਏ ਵੀਰ ਸਟੇਜ ਸੈਕਟਰੀ ਸਾਹਿਬ ਸਾਨੂੰ ਇਸ਼ਾਰਾ ਕਰ ਦੇਣ। ਧਰਨੀ ਕਹੇ ਜਨ ਭਗਤੋ ਪ੍ਰਭ ਦਾ ਪਰਸੋ ਚਰਨ। ਅੱਛਾ, ਜੇ ਹੁਣ ਆਪਾਂ ਇਸੇ ਇੱਕ ਲਾਈਨ ਨੂੰ ਲੈ ਲਈਏ, ਧਰਨੀ ਕਹੇ ਜਨ ਭਗਤੋ ਪ੍ਰਭ ਦਾ ਪਰਸੋ ਚਰਨ, ਇਹਦਾ ਮਤਲਬ ਇਹ ਹੋਇਆ ਕਿ ਉਹ ਜਿਹੜਾ ਨਿਰਗੁਣ ਜੋਤ ਅਕਾਲ ਪੁਰਖ ਦਾ ਕੇਵਲ ਇਸ਼ਟ ਮੰਨਣਾ, ਉਸ ਅਕਾਲ ਪੁਰਖ ਦੇ ਕਿਤੇ ਨਾ ਕਿਤੇ ਧਰਨੀ ਨੂੰ ਚਰਨ ਨਜ਼ਰ ਆਏ, ਤਾਂ ਉਹਨੇ ਕਿਹਾ ਜਨ ਭਗਤਾਂ ਨੂੰ ਕਿ ਉਹਦੇ ਚਰਨ ਪਰਸ ਲਿਓ। ਹੁਣ ਉਹ ਸਿਰਫ ਪ੍ਰਕਾਸ਼ ਨਹੀਂ ਰਿਹਾ, ਉਸ ਪ੍ਰਕਾਸ਼ ਨੇ ਇੱਕ ਰੂਪ ਧਰ ਲਿਆ ਮਾਤ ਲੋਕ ਦੇ ਉੱਤੇ 994 ਯੁੱਗ ਚੌਕੜੀ ਤੋਂ ਬਾਅਦ। ਹੈ ਉਹ ਪ੍ਰਕਾਸ਼, ਪਰ ਉਹ ਪ੍ਰਕਾਸ਼ ਨਹੀਂ ਰਿਹਾ, ਉਹਨੇ ਆਪਣਾ ਰੂਪ ਧਰ ਲਿਆ ਮਾਤ ਲੋਕ ਦੇ ਉੱਤੇ 994 ਯੁੱਗ ਚੌਕੜੀ ਤੋਂ ਬਾਅਦ, ਜਿਹਦੇ ਵਾਸਤੇ ਧਰਨੀ ਕਹਿੰਦੀ ਆ ਜਨ ਭਗਤੋ ਉਹਦੇ ਚਰਨ ਪਰਸ ਲਿਓ। ਧਰਨੀ ਕਹੇ ਜਨ ਭਗਤੋ ਪ੍ਰਭ ਦੇ ਪਰਸੋ ਚਰਨ, ਚਰਨੋਦਕ ਧੁਰ ਦਾ ਜਾਮ ਪਿਆਈਆ। ਜੀ ਜੋ ਧਰਨੀ ਨੇ ਆਖਿਆ ਕਿ ਜਨ ਭਗਤੋ ਉਹਦੇ ਚਰਨ ਪਰਸ ਲਿਓ, ਜੇ ਪਰਸ ਲਏ ਤੇ ਪ੍ਰਭੂ ਪਰਮੇਸ਼ਵਰ ਕੀ ਕਰਨਗੇ? ਚਰਨੋਦਕ ਧੁਰ ਦਾ ਜਾਮ ਪਿਆਈਆ। ਉਹ ਪਿਆਏਗਾ ਤੁਹਾਨੂੰ ਧੁਰ ਦਾ ਜਾਮ। ਕਿਹੜਾ? ਚਰਨੋਦਕ। ਚਰਨ ਧੂੜ ਤੁਹਾਨੂੰ ਦੇ ਦੇਗਾ, ਅੰਮ੍ਰਿਤ ਦੇ ਦੇਗਾ ਚਰਨਾਂ ਦੇ ਵਿੱਚੋਂ, ਜੇ ਪ੍ਰਭੂ ਦੇ ਚਰਨ ਪਰਸ ਲਏ। ਤੇ ਜੇ ਆਪਾਂ ਇਸ ਭੁਲੇਖੇ ਦੇ ਵਿੱਚ ਪਏ ਰਹਿ ਗਏ ਕਿ ਪ੍ਰਭੂ ਦੇ ਚਰਨ ਨਜ਼ਰ ਨਹੀਂ ਆਉਂਦੇ, ਤੇ ਫੇਰ ਚਰਨਾਂ ਦੇ ਉੱਤੇ ਮਸਤਕ ਢੇਰੀ ਨਹੀਂ ਹੋਣਾ। ਧਰਨੀ ਕਹੇ ਜਨ ਭਗਤੋ ਪ੍ਰਭ ਦੇ ਪਰਸੋ ਚਰਨ, ਚਰਨੋਦਕ ਧੁਰ ਦਾ ਜਾਮ ਪਿਆਈਆ। ਪਰਮ ਪੁਰਖ ਪਰਮਾਤਮ ਇੱਕੋ ਤੱਕੋ ਸਰਨ। ਇੱਕੋ ਉਸ ਪਰਮਾਤਮਾ ਦੀ ਸ਼ਰਨ ਦੇ ਵਿੱਚ ਆ ਜਾਓ। ਦੂਸਰ ਓਟ ਨਾ ਕੋਇ ਰਖਾਈਆ। ਉਹ ਅੰਦਰ ਵੀ ਉਹੀ ਹੈ ਤੇ ਬਾਹਰ ਵੀ ਉਹੀ ਹੈ, ਗੁਪਤ ਵੀ ਉਹੀ ਹੈ ਤੇ ਜ਼ਾਹਰ ਵੀ ਉਹੀ ਹੈ, ਕੋਈ ਦੂਸਰਾ ਨਹੀਂ ਹੈ, ਇੱਕੋ ਇੱਕ ਭਗਵਾਨ। ਦੂਸਰ ਓਟ ਨਾ ਕੋਇ ਰਖਾਈਆ। ਉਹ ਜਿਹਦੇ ਵਾਸਤੇ ਆਖਿਆ ਕਿ ਉਹਦੇ ਚਰਨਾਂ ਦੇ ਉੱਤੇ ਮਸਤਕ ਆਪਣਾ ਢੇਰੀ ਕਰ ਦਿਓ, ਉਹਦੀ ਚਰਨ ਧੂੜ ਲੈ ਲਿਓ। ਜੋ ਝਗੜਾ ਮੇਟੇ ਜਾਤ ਪਾਤ ਵਰਨ ਬਰਨ।
ਮੇਟਿਆ ਨਾ, ਤੁਹਾਡੇ ਸਾਹਮਣੇ ਆ ਕੇ ਝਗੜਾ ਮੇਟ ਦਿੱਤਾ ਨਾ। ਕੁਛ ਨਹੀਂ ਪੁੱਛਿਆ ਤੂੰ ਕਿਹੜੀ ਜਾਤ ਨਾਲ ਸੰਬੰਧ ਰੱਖਦਾ। ਪਿਤਾ ਜੀ, ਸ਼ਬਦ ਚਾਹੀਦਾ ਹੈ। ਬੋਲ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਸਾਡਾ ਸ਼ਬਦ ਹੈ। ਮਹਾਰਾਜ ਜੀ ਫਰਮਾਨ ਕਰਦੇ ਸੀ। ਕੁਛ ਨਹੀਂ ਪੁੱਛਿਆ ਤੇਰੀ ਜਾਤ ਕੀ ਹੈ। ਜਾਤ ਪਾਤ ਦੇ ਝਗੜੇ ਮੇਟਣ ਵਾਸਤੇ ਉਹ ਪ੍ਰਭੂ ਧਰਤੀ ਦੇ ਉੱਤੇ ਆ ਗਿਆ। ਜੋ ਝਗੜਾ ਮੇਟੇ ਜਾਤ ਪਾਤ ਵਰਨ ਬਰਨ, ਊਚ ਨੀਚ ਧੁਰ ਦਾ ਰੰਗ ਰੰਗਾਈਆ। ਸਾਰਿਆਂ ਉੱਚਿਆਂ ਨੀਵਿਆਂ ਨੂੰ ਕਦੀ ਨਹੀਂ ਆਖਿਆ ਕਿ ਅਮੀਰ ਇਸ ਲਾਈਨ ਦੇ ਵਿੱਚ ਲੱਗ ਕੇ ਆ ਜਾਓ, ਮੈਂ ਤਦ ਸ਼ਬਦ ਦਵਾਂਗਾ, ਗਰੀਬ ਇਸ ਲਾਈਨ ਦੇ ਵਿੱਚ ਲੱਗ ਕੇ ਆਉਣ ਤੇ ਮੈਂ ਤਦ ਸ਼ਬਦ ਦਵਾਂਗਾ। ਇਦਾਂ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਕਿਉਂਕਿ ਉਹ ਨਿਰਗੁਣ ਜੋਤ ਅਕਾਲ ਪੁਰਖ ਆ, ਸਾਰਿਆਂ ਦਾ ਮਾਈ ਬਾਪ ਆ। ਸ਼ਬਦੀ ਧਾਰ ਫੜਾਏ ਆਪਣਾ ਲੜਨ। ਹੁਣ ਬਾਹਰੋਂ ਤੇ ਉਹ ਪੱਲੂ ਨਹੀਂ ਕਿਤੇ ਫੜਾ ਕੇ ਫਿਰਦਾ। ਤੁਸੀਂ ਕਿਸ ਤਰ੍ਹਾਂ ਆਪਣੇ ਪ੍ਰਭੂ ਪਰਮੇਸ਼ਵਰ ਨਾਲ, ਆਪਣੇ ਪਿਤਾ ਦੇ ਨਾਲ ਕਿਸ ਤਰ੍ਹਾਂ ਬੱਝ ਗਏ? ਸ਼ਬਦੀ ਬੱਝ ਗਏ, ਸ਼ਬਦ ਦੀ ਗੰਢ ਪੈ ਗਈ। ਸ਼ਬਦੀ ਧਾਰ ਫੜਾਏ ਆਪਣਾ ਲੜਨ, ਪੱਲੂ ਪਲਕਾਂ ਦੇ ਪਿੱਛੇ ਗੰਢ ਬੰਧਾਈਆ। ਪ੍ਰਭੂ ਨੇ ਆਖਿਆ, ਇਹਨਾਂ ਹਰਬਾਣੀਆਂ ਨੂੰ ਪੜ੍ਹਿਓ, ਵਿਚਾਰਿਓ ਤੇ ਸਾਨੂੰ ਨਾ ਭੁੱਲਿਓ। ਹੁਣ ਇਸ ਲਾਈਨ ਤੇ ਆਪਾਂ ਜੇ ਵਿਚਾਰ ਕਰਦੇ ਹਾਂ, ਉਹਨੇ ਆਖਿਆ ਪਲਕਾਂ ਦੇ ਪਿੱਛੇ ਮੈਂ ਆਪਣੀ ਗੰਢ ਪਾ ਲਈ ਹੈ। ਕਿਉਂ ਪਾ ਲਈ ਹੈ ਪਲਕਾਂ ਦੇ ਪਿੱਛੇ ਗੰਢ? ਕਿਉਂਕਿ ਮੈਨੂੰ ਬੰਦਾ ਨਾ ਸਮਝ ਲਿਓ, ਮੈਂ ਤੇ ਤੁਹਾਡੇ ਅੰਦਰ ਬੈਠਾ, ਮੈਂ ਤੁਹਾਡੇ ਦਿਵ ਨੇਤਰ ਦੇ ਅੰਦਰ ਬੈਠਾ, ਮੈਂ ਉੱਥੇ ਗੰਢ ਪਾ ਲਈ ਹੈ। ਕਿਸ ਤਰ੍ਹਾਂ? ਸ਼ਬਦੀ ਗੰਢ ਪਾ ਲਈ ਹੈ। ਪੱਲੂ ਪਲਕਾਂ ਦੇ ਪਿੱਛੇ ਗੰਢ ਬੰਧਾਈਆ, ਤ੍ਰੈ ਗੁਣ ਮਾਇਆ ਹਰ ਜਨ ਮੂਲ ਨਾ ਸੜਨ। ਜੇ ਮੈਂ ਪਲਕਾਂ ਦੇ ਪਿੱਛੇ ਆ ਕੇ ਸ਼ਬਦੀ ਗੰਢ ਤੁਹਾਡੇ ਨਾਲ ਪਾ ਲਈ, ਮੇਰਾ ਜਿਹੜਾ ਜਨ ਭਗਤ ਹੋਇਆ ਉਹ ਮਾਇਆ ਜੰਜਾਲ ਦੇ ਵਿੱਚ ਕਦੇ ਵੀ ਨਹੀਂ ਫਸੇਗਾ। ਅਗਨੀ ਤਤ ਤਤ ਮਟਾਈਆ, ਮੰਜ਼ਲ ਮਹਿਬੂਬ ਵਾਲੀ ਹਕੀਕੀ ਚੜਨ। ਜਿਨ੍ਹਾਂ ਦੀਆਂ ਪਲਕਾਂ ਦੇ ਪਿੱਛੇ ਆ ਕੇ ਮੈਂ ਆਪਣੀ ਗੰਢ ਪਾ ਲਈ, ਸ਼ਬਦੀ ਗੰਢ ਪਾ ਲਈ, ਉਹ ਮੰਜ਼ਲ ਹਕੀਕੀ ਚੜਨ। ਹਕੀਕੀ ਕੀ ਹੁੰਦਾ? ਹੱਕ ਕੀ ਹੁੰਦਾ? ਸੱਚ। ਹਕੀਕੀ ਸਚਾਈ ਵਾਲੀ। ਔਰ ਉਹ ਇੱਕੋ ਇੱਕ ਪਰਮਾਤਮਾ ਦੀ ਮੰਜ਼ਲ ਹੈ ਸੱਚੀ, ਬਾਕੀ ਸਾਰੀਆਂ ਮੰਜ਼ਲਾਂ ਝੂਠੀਆਂ। ਮੰਜ਼ਲ ਮਹਿਬੂਬ ਵਾਲੀ ਹਕੀਕੀ ਚੜਨ, ਬਿਨ ਕਦਮਾਂ ਕਦਮ ਉਠਾਈਆ। ਜੋਤੀ ਜਾਤੇ ਪੁਰਖ ਵਿਧਾਤੇ। ਉਹ ਕਿਸ ਤਰ੍ਹਾਂ ਮੰਜ਼ਿਲ ਤੇ ਚੜਨਗੇ? ਮੇਰੇ ਭੈਣੋ ਭਰਾਓ, ਇੱਕ ਇੱਕ ਸ਼ਬਦ ਤੇ ਇੱਕ ਇੱਕ ਲਾਈਨ ਤੇ ਵਿਚਾਰ ਕਰਦੇ ਜਾਇਓ, ਸਮਝਦੇ ਜਾਇਓ, ਦਿਮਾਗ ਦੇ ਵਿੱਚ ਉਹ ਗੱਲ ਪੈਂਦੀ ਜਾਵੇ ਜੋ ਪਰਮੇਸ਼ਰ ਨੇ ਇਹਨਾਂ ਬਾਣੀਆਂ ਦੇ ਵਿੱਚ ਦੱਸੀ ਹੈ, ਸਾਨੂੰ ਆਖੀ ਹੈ, ਸੰਬੋਧਨ ਕੀਤਾ ਸਾਨੂੰ। ਜੋਤੀ ਜਾਤੇ ਪੁਰਖ ਵਿਧਾਤੇ ਦਰਸ਼ਨ ਕਰਨ।
ਜੋਤੀ ਜਾਤਾ ਕੌਣ? ਸਾਰੀਆਂ ਜੋਤੀਆਂ ਨੂੰ ਜਾਣਨ ਵਾਲਾ। ਪੁਰਖ ਵਿਧਾਤਾ, ਵਿਧਾਤਾ ਕੌਣ ਹੁੰਦਾ? ਜਨਮ ਦੇਣ ਵਾਲਾ। ਪੁਰਖ ਕੌਣ? ਨਿਰਗੁਣ ਜੋਤ ਅਕਾਲ ਪੁਰਖ ਦਾ ਕੇਵਲ ਇਸ਼ਟ। ਉਹ ਵਿਧਾਤਾ ਬਣਿਆ। ਕੌਣ? ਅਕਾਲ ਪੁਰਖ ਬਣਿਆ। ਆਪਣੀਆਂ ਆਤਮਾਵਾਂ ਨੂੰ ਇੱਥੇ ਭੇਜਿਆ। ਬਿਨ ਲੋਚਨ ਨੈਣ ਅੱਖ ਨਜ਼ਰੀ ਆਈਆ। ਆਪ ਜੀ ਦੇ ਸਾਹਮਣੇ ਇੱਕ ਮਿਸਾਲ ਹੈ। ਦਸ਼ਮੇਸ਼ ਪਿਤਾ ਦੇ ਨਾਲ ਜਦੋਂ ਜੰਗ ਹੋ ਰਿਹਾ ਸੀ ਤੇ ਤੁਹਾਡੇ ਵਰਗਾ ਵੀਰ ਇੱਕ ਜਾ ਕੇ ਮੁਸਲਮਾਨਾਂ ਨੂੰ ਫੱਟੜ ਹੋਇਆਂ ਨੂੰ ਵੀ ਪਾਣੀ ਪਿਲਾਈ ਜਾਵੇ। ਰਿਪੋਰਟ ਹੋ ਗਈ ਦਸ਼ਮੇਸ਼ ਪਿਤਾ ਦੇ ਕੋਲ ਕਿ ਇਹ ਅਸੀਂ ਜ਼ਖਮੀ ਕਰਦੇ ਹਾਂ ਤੇ ਪਾਣੀ ਪਿਲਾਈ ਜਾਂਦਾ। ਉਹ ਕਹਿੰਦਾ, ਮੈਨੂੰ ਨਜ਼ਰ ਹੀ ਤੂੰ ਆਉਣਾ ਸਾਰੇ ਪਾਸੇ। ਬਿਨ ਲੋਚਨ ਨੈਣ ਅੱਖ ਨਜ਼ਰੀ ਆਈਆ। ਇਹਨਾਂ ਅੱਖਾਂ ਦੇ ਨਾਲ ਨਹੀਂ, ਜਿਹੜੀ ਤੂੰ ਮੈਨੂੰ ਦ੍ਰਿਸ਼ਟੀ ਦਿੱਤੀ ਆ ਗੋਬਿੰਦ, ਮੈਨੂੰ ਤੂੰ ਇਹਨਾਂ ਦੇ ਵਿੱਚ ਵੀ ਨਜ਼ਰ ਆਉਣਾ, ਮੈਂ ਇਸ ਕਰਕੇ ਪਾਣੀ ਪਿਲਾਉਣਾ। ਸੋ ਉਹ ਅੱਖ ਤੁਹਾਡੀ ਜਨ ਭਗਤੋ ਪਰਮੇਸ਼ਰ ਨੇ ਆ ਕੇ ਖੋਲ੍ਹੀ ਹੈ। ਜੋ ਆਦਿ ਜੁਗਾਦਿ ਆਤਮ ਪਰਮਾਤਮ ਸਾਚਾ ਸੱਜਣ ਸੈਣ, ਸਾਕ ਤਨ ਮਾਟੀ ਖਾ ਕੇ ਆਪਣੇ ਦਹਿ ਦ੍ਰਿੜਾਈਆ। ਜਿਸ ਨੂੰ ਅਵਤਾਰ ਪੈਗੰਬਰ ਗੁਰੂ ਸਿਫਤਾਂ ਵਿੱਚ ਸਾਰੇ ਕਰਦੇ ਗਏ ਗਾਇਨ। ਆਪ ਜੀ ਨੂੰ ਤਾਂ ਉਹ ਮਿਲਿਆ ਜਿਹਨੂੰ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਆਪਣੇ ਧਰਮ ਗ੍ਰੰਥਾਂ ਦੇ ਵਿੱਚ ਗਾਇਆ ਕਿ ਕਲਯੁਗ ਦਾ ਅੰਤਮ ਹੋਣ ਦੋ, ਉਹ ਸਾਡਾ ਪਤੀ ਪਰਮੇਸ਼ਵਰ ਇਸ ਧਰਤੀ ਦੇ ਉੱਤੇ ਆਏਗਾ, ਔਰ ਉਹ ਆਇਆ। ਜਿਸ ਨੂੰ ਅਵਤਾਰ ਪੈਗੰਬਰ ਗੁਰ ਸਿਫਤਾਂ ਵਿੱਚ ਸਾਰੇ ਕਰਦੇ ਗਾਇਨ, ਅੱਖਰਾਂ ਅੱਖਰਾਂ ਨਾਲ ਜੁੜਾਈਆ। ਜੇ ਉਹ ਅੱਖਰਾਂ ਦੇ ਨਾਲ ਅੱਖਰ ਨਾ ਜੁੜੇ ਹੁੰਦੇ, ਉਹ ਧਰਮ ਗ੍ਰੰਥ ਨਾ ਬਣਦੇ। ਜੇ ਉਹ ਧਰਮ ਗ੍ਰੰਥ ਨਾ ਬਣਦੇ ਤੇ ਅੱਜ ਮੇਰੇ ਭੈਣੋ ਤੇ ਭਰਾਓ, ਤੁਹਾਡੇ ਕੋਲ ਉਹ ਪੇਸ਼ੀਨਗੋਈਆਂ, ਉਹ ਭਵਿੱਖਬਾਣੀਆਂ ਨਾ ਹੁੰਦੀਆਂ, ਜਿਹੜੀਆਂ ਤੁਸੀਂ ਸੰਸਾਰ ਨੂੰ ਦੱਸਦੇ ਹੋ ਕਿ ਫਲਾਣੇ ਗੁਰੂ ਪੀਰ ਪੈਗੰਬਰ ਅਵਤਾਰ ਨੇ ਆਹ ਭਵਿੱਖਬਾਣੀ ਦਿੱਤੀ ਤੇ ਮੇਰੇ ਪਾਤਸ਼ਾਹ ਨੇ ਆ ਕੇ ਉਸ ਨੂੰ ਪੂਰਿਆਂ ਕੀਤਾ। ਅੱਖਰਾਂ ਅੱਖਰਾਂ ਦੇ ਨਾਲ ਉਹ ਧਰਮ ਗ੍ਰੰਥ ਬਣ ਗਏ। ਅੱਖਰਾਂ ਅੱਖਰਾਂ ਨਾਲ ਜੁੜਾਈਆ, ਸੋ ਸਾਹਿਬ ਸਤਿਗੁਰ ਕਦੇ ਨਾ ਹੋਵੇ ਤਰਫੈਣ। ਉਹ ਕਿਸੇ ਦੇ ਨਾਲ ਵੀ ਕੋਈ ਵੀ ਵਿਰੋਧਤਾ ਨਹੀਂ ਕਰਦਾ, ਸਾਰਿਆਂ ਨੂੰ ਇੱਕੋ ਜਿਹਾ ਰੱਖਦਾ ਹੈ। ਤਰਫਦਾਰੀ ਦੀਨ ਮਜ਼ਹਬ ਵੰਡ ਨਾ ਕੋਈ ਵੰਡਾਈਆ। ਉਹਦੇ ਵਾਸਤੇ ਕੋਈ ਦੀਨ ਮਜ਼ਹਬ ਦੀ ਵੰਡ ਨਹੀਂ ਹੈ, ਸਾਰੇ ਹੀ ਸਾਰੇ ਉਹਦੇ ਜਨ ਭਗਤ ਨੇ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ ਸੱਚ ਦਾ ਮਾਰਗ ਇੱਕ ਰਖਾਈਆ।
ਸੋ ਇੱਕ ਹੀ ਮੋਹਰ ਨਾਲ ਆਪਣਾ ਗੁਜ਼ਾਰਾ ਹੋ ਜਾਣਾ ਚਾਹੀਦਾ, ਹੋ ਵੀ ਗਿਆ। ਅਕਾਲ ਪੁਰਖ ਫਰਮਾਨ ਕਰਦੇ ਨੇ, ਮੈਂ ਹੈ ਕੌਣ? ਮੈਂ ਜੋਤੀਆਂ ਦਾ ਮਾਲਕ ਜੋਤ ਸਰੂਪ ਅਕਾਲ ਪੁਰਖ ਹਾਂ। ਜੋਤ ਸਰੂਪ ਅਕਾਲ ਪੁਰਖ ਹਾਂ। ਨਿਰਗੁਣ ਜੋਤ ਅਕਾਲ ਪੁਰਖ ਦਾ ਕੇਵਲ ਇਸ਼ਟ ਮੰਨਣਾ। ਜੋਤੀ ਜੋਤ ਸਰੂਪ ਹਰ, ਮੈਂ ਹੈ ਕੌਣ? ਮੈਂ ਜੋਤੀਆਂ ਦਾ ਮਾਲਕ ਜੋਤ ਸਰੂਪ ਅਕਾਲ ਪੁਰਖ ਹਾਂ, ਤਨ ਵਜੂਦ ਦੇਹ ਨਹੀਂ ਹਾਂ। ਆਪ ਹੀ ਆਪਣੀ ਕਿਰਪਾ ਕਰ। ਮੈਂ ਜਿੰਨੀ ਵੀ ਗੱਲ ਕਰ ਰਿਹਾ, ਮੈਂ ਆਪਣੀ ਕਿਰਪਾ, ਮੇਰੀ ਮਰਜ਼ੀ ਹੋਈ ਤੇ ਮੈਂ ਤੁਹਾਡੇ ਉੱਤੇ ਕਿਰਪਾ ਕਰ ਰਿਹਾ, ਇਹ ਮੇਰੀ ਮਰਜ਼ੀ ਹੋਈ, ਪ੍ਰਭੂ ਫਰਮਾਨ ਕਰਦੇ ਨੇ। ਦੇਵਣਹਾਰਾ ਸਾਚਾ ਵਰ, ਮੈਂ ਕਦੀ ਵੀ ਕਿਸੇ ਨੂੰ ਝੂਠੇ ਲਾਰੇ ਦੇ ਵਿੱਚ ਨਹੀਂ ਰੱਖਦਾ। ਮੈਂ ਜਦੋਂ ਵੀ ਦਿੰਨਾ, ਮੈਂ ਸੱਚੇ ਵਰ ਦਿੰਨਾ। ਸੱਚ ਦਾ ਮਾਰਗ ਇੱਕ ਰਖਾਈਆ, ਮੈਂ ਮਾਰਗ ਕਿਹੜਾ ਰੱਖਿਆ? ਸਿਰਫ ਤੇ ਸਿਰਫ ਸੱਚ ਦਾ। ਸੋ ਮੇਰੇ ਭੈਣੋ ਤੇ ਭਰਾਓ, ਉਸ ਅਕਾਲ ਪੁਰਖ ਨੇ ਆ ਕੇ ਆਪਣੀ ਉਸਤਤ ਦੇ ਵਿੱਚ, ਇਹਨਾਂ ਧਰਮ ਗ੍ਰੰਥਾਂ ਦੇ ਵਿੱਚ, 24 ਦੇ ਵਿੱਚ ਇੰਨੀ ਕੁ ਆਪਣੀ ਸ਼ਬਦਾਵਲੀ ਦੇ ਵਿੱਚ ਇਹਨਾਂ ਹਰਬਾਣੀਆਂ ਨੂੰ ਲਿਖਾਇਆ ਕਿ ਧੰਨ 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 ਕਰਨਾ ਸੰਸਾਰ ਨੇ ਕਿ ਉਹ ਕਿਹੋ ਜਿਹੇ ਜਨ ਭਗਤ ਸੀ ਜਿਹੜੇ ਉਸ ਪਰਮੇਸ਼ਰ ਦੇ ਹੁੰਦਿਆਂ ਇਸ ਮਾਤ ਲੋਕ ਦੇ ਉੱਤੇ ਮੌਜੂਦ ਸੀ। ਸੋ ਮੇਰੇ ਭੈਣੋ ਤੇ ਭਰਾਓ, ਬਹੁਤ ਹੀ ਧੰਨਤਾ ਦੇ ਯੋਗ ਹੋ ਜਿਹੜੇ ਇਹਨਾਂ ਹਰਬਾਣੀਆਂ ਨੂੰ ਔਰ ਆਪ ਜੀ ਨੂੰ ਸਮਾਂ ਮਿਲਦਾ ਕਿ ਸਤਸੰਗ ਦੇ ਵਿੱਚ ਕਿਤੇ ਆਉਂਦੇ ਹੋ, ਇਹ ਵੀ ਉਸ ਪਰਮੇਸ਼ਵਰ ਦੀ ਬਹੁਤ ਵੱਡੀ ਮਹਾਨ ਕਿਰਪਾ। ਸੋ ਇੰਨੀ ਹੀ ਹਰਬਾਣੀ ਦੇ ਨਾਲ ਆਪ ਸਰਬੱਤ ਸੰਗਤ ਦੇ ਪਾਸੋਂ ਖਿਮਾ ਦਾ ਜਾਚਕ ਹਾਂ। ਜੋ ਪਰਮੇਸ਼ਰ ਨੇ ਕਿਰਪਾ ਕੀਤੀ ਹੈ, ਇਜਾਜ਼ਤ ਹੋਵੇ, ਸਟੈਂਪ ਤੱਕ ਨਹੀਂ ਜਾਵਾਂਗੇ। ਨੀ ਕਹੇ ਜਨ ਭਗਤੋ, ਪ੍ਰਭ ਦਾ ਮੰਗੋ ਇੱਕ ਦਰਸ। ਇਹਦਾ ਮਤਲਬ ਉਹ ਸਿਰਫ ਤੇ ਸਿਰਫ ਪ੍ਰਕਾਸ਼ ਨਹੀਂ ਰਹਿ ਗਿਆ, ਉਹ ਸਿਰਫ ਤੇ ਸਿਰਫ ਸ਼ਬਦ ਨਹੀਂ ਰਹਿ ਗਿਆ। ਉਹ ਕੀ ਬਣ ਗਿਆ? ਉਹ ਸਾਹਮਣੇ ਦਰਸ ਦੇਣ ਵਾਲਾ ਪ੍ਰਭੂ ਪਰਮੇਸ਼ਵਰ ਬਣ ਗਿਆ, ਸਾਹਮਣੇ ਦਰਸ ਦੇਣ ਵਾਲਾ। ਉਹਦਾ ਦਰਸ ਮੰਗੋ। ਬਿਨ ਜਗ ਨੇਤਰ ਦਰਸ਼ਨ ਪਾਈਆ। ਬਿਨ ਜਗ ਨੇਤਰ ਕਿਉਂ ਲਿਖਿਆ ਪਾਤਸ਼ਾਹ ਜੀ ਨੇ ਇਹ? ਇਹ ਇਸ ਕਰਕੇ ਲਿਖਿਆ ਕਿ ਜੇ ਤੁਸੀਂ ਜਗ ਨੇਤਰ ਦੇ ਨਾਲ ਦੇਖੋਗੇ ਤੇ ਮੈਂ ਤੁਹਾਨੂੰ ਬੰਦਿਆਂ ਵਰਗਾ ਬੰਦਾ ਨਜ਼ਰ ਆਊਂਗਾ। ਜੇ ਤੁਸੀਂ ਜਗ ਨੇਤਰ ਦੇ ਨਾਲ ਨਹੀਂ ਦੇਖੋਗੇ ਤੇ ਫਿਰ ਮੈਂ ਤੁਹਾਨੂੰ ਪਰਮਾਤਮਾ ਨਜ਼ਰ ਆਵਾਂਗਾ, ਜਿਹਦੇ ਕੋਲੋਂ ਤੇਰੀ ਆਤਮਾ ਵਿਛੜ ਕੇ ਤੇਰੇ ਸਰੀਰ ਦੇ ਵਿੱਚ ਬੈਠੀ ਆ, ਮੈਂ ਉਸ ਦਾ ਹੀ ਮਾਈ ਬਾਪ।
ਸੋ ਜਗ ਨੇਤਰ ਦੇ ਨਾਲ ਪਰਮੇਸ਼ਰ ਨੂੰ ਦੇਖਣ ਦੀ ਜ਼ਰੂਰਤ ਨਹੀਂ। ਭਗਤ ਨੇਤਰ ਦੇ ਨਾਲ ਜਦੋਂ ਦੇਖੋਗੇ ਪਰਮੇਸ਼ਰ ਨੂੰ, ਸੀਸ ਦੇ ਉੱਤੇ ਪੰਜ ਮੁਖੀ ਤਾਜ ਲੱਗਿਆ ਹੋਇਆ ਦੇਖੋਗੇ, ਉਦੋਂ ਪਰਮੇਸ਼ਰ ਨਜ਼ਰ ਆਏਗਾ, ਨਹੀਂ ਤੇ ਬੰਦਿਆਂ ਵਰਗਾ ਬੰਦਾ ਨਜ਼ਰ ਆਏਗਾ। ਸੋ ਪਰਮੇਸ਼ਰ ਨੇ ਕਿਰਪਾ ਕੀਤੀ ਹੈ ਸਰਵ ਮਾਨਵ ਜਾਤੀ ਵਾਸਤੇ, ਲੱਖ 84 ਜੂਨੀ ਵਾਸਤੇ। ਇਹਨਾਂ ਗ੍ਰੰਥਾਂ ਦੇ ਵਿੱਚ ਹੀ ਲਿਖਿਆ ਹੋਇਆ ਕਿ ਮਾਨਵਾਂ ਨੇ ਤੇ ਪੜ੍ਹਨਾ ਹੀ ਪੜ੍ਹਨਾ, ਲੱਖ 84 ਜੂਨੀ ਨੇ ਵੀ ਕਹਿਣਾ, ਤੂੰ ਮੇਰਾ, ਮੈਂ ਤੇਰਾ। ਸੋ ਆਓ ਪੰਜ ਵਾਰੀ ਤੂੰ ਮੇਰਾ ਮੈਂ ਤੇਰਾ ਦਾ ਸ਼ਬਦ ਗਾਇਨ ਕਰਾਂਗੇ। ਤੂੰ ਮੇਰਾ, ਮੈਂ ਤੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਹਿਲੀ ਭਾਦਰੋਂ ਸ਼ਹਿਨਸ਼ਾਹ ਸੰਮਤ 9 ਨੂੰ ਹਜ਼ੂਰ ਸ਼ਹਿਨਸ਼ਾਹ ਜੀ ਨੇ ਇਸ ਪ੍ਰਕਾਰ ਬਾਣੀ ਦੀ ਕਿਰਪਾ ਕੀਤੀ।
ਸਤਿਗੁਰ ਸ਼ਬਦ ਕੈ ਭਾਦਰੋਂ ਪਹਿਲਾ ਪ੍ਰਵਿਸ਼ਟਾ। ਦ੍ਰਿਸ਼ਟ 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 ਦੈ ਕੋ ਲਾਈਆ। ਜਨ ਭਗਤਾ ਪੂਰਨ ਪੂਰਬ ਕਰੇ ਪੂਰਾ ਨਿਸ਼ਚਾ। ਮਨ ਤਨ ਆਪਣੀ ਲੈ ਕਮਾਈਆ। ਭਿਵ ਭੁਲਾ ਕੇ ਆਤਮ ਤਾਰ ਏਕ ਓੰਕਾਰ ਇੱਕ ਦਾ।
ਅਕੱਕਾ ਅਵਤਾਰੀ ਆਪਣਾ ਰੰਗ ਰੰਗਾਈਆ। ਵੇਸ ਵਟਾ ਕੇ ਨਿਰਗੁਣ ਧਾਰ, ਰੂਪ ਅਗੰਮ ਨਾਨਕ ਦਾ। ਨਰ ਨਰੈਣ ਮੂਲ ਛਪਾਈਆ। ਪਿਆ ਪ੍ਰੀਤਮ ਪਿਆਰਾ ਬਣੇ ਆਤਮ ਹਿਤ ਦਾ। ਪਾਰ ਬ੍ਰਹਮ ਬ੍ਰਹਮ ਆਪਣਾ ਰੰਗ ਰੰਗਾਈਆ। ਜਗ ਨੇਤਰ ਨੈਣ ਕਿਸੇ ਨਾ ਦਿਸਦਾ। ਅੱਖੀਆਂ ਰੰਗ ਨਾ ਕੋਈ ਰੁਖਾਈਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ। ਸਭ ਦੇਵਨਹਾਰ ਸਰਨਾਈਆ। ਭਾਦਰੋਂ ਕੈ ਮੇਰਾ ਪਹਿਲਾ ਦਿਵਸ ਦਿਹਾੜਾ। ਸਤਿਗੁਰ ਸ਼ਬਦ ਤੇਰੀ ਸਰਨਾਈਆ। ਤੂੰ ਮਿਹਰਬਾਨ ਮੈਂ ਬਾਨ ਬੇਲੋ ਅਗੰਮੀ ਲਾੜਾ। ਨਿਰਗੁਣ ਤਾਰ ਨਿਰਵੈਰ ਨਿਰੰਕਾਰ ਪਰਵਰਦਗਾਰ ਕਿਰਤ ਕਮਾਈਆ। ਮੈਂ ਸਹਿਬ ਸੁਆਮੀ ਅੰਤਰਜਾਮੀ, ਤੇਰਾ ਲੇਖਾ ਸੱਚ ਅਖਾੜਾ। ਘਟ ਨਿਵਾਸੀ ਪੁਰਖ ਅਬਿਨਾਸੀ ਧਿਆਨ ਲਗਾਈਆ। ਲੈਣਾ ਦੇਣਾ ਜਾਣਾ ਜੰਗਲ ਜੋ ਉਜਾੜ ਭਾਣਾ। ਸਮੁੰਦ ਸਾਗਰਾ ਧਿਆਨ ਲਗਾਈਆ। ਨਭ ਸਭ ਤੱਕਾ ਅਖਾੜਾ।
ਜ਼ਮੀਨ ਜ਼ਮਾਂ ਖੋਲ ਖੁਲਾਈਆ। ਤੇਰੇ ਹੁਕਮ ਦਾ ਵੇਖਾਂ ਧਾੜਾ। ਨਵ ਸਤ ਕੀ ਕਰ ਕਮਾਈਆ। ਜੋਤੀ ਜੋਤ ਸਰੂਪ ਅਗਰ, ਆਪ ਆਪਣੀ ਕਿਰਪਾ ਕਰ। ਕਿਰਪਾ ਤੇ ਨਾ ਸਾਚਾ ਵਰ, ਹਰ ਸੱਚ ਤੇਰੀ ਵਡਿਆਈਆ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਬਸ ਬੋਲੋ।
ਭਗਵਾਨ ਦੀ ਜੈ। ਸੋ ਸ਼ੇਰ ਸਿੰਘ ਵਿਸ਼ਨੂੰ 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 ਭਗਵਾਨ ਦੀ ਜੈ।